ਕੋਮਾ ਦੇ ਵਿੱਚ ਆਪਣੇ ਦਸ ਕੁ ਦਿਨ ਰਹੇ ਨੇ ਜੀ, ਸੱਤ ਅੱਠ ਦਿਨ ਜੀ।
ਹੂੰ
ਉਸ ਤੋਂ ਬਾਅਦ ਹੋਸ਼ ਆਈ ਹੈ ਜੀ ਇਹਨਾਂ ਨੂੰ।
ਹਾਂ
ਤੇ ਡਾਕਟਰ ਵੱਲੋਂ ਮਤਲਬ ਕਿ ਜਵਾਬ ਮੰਗੋ ਜਵਾਬ ਹੀ ਸੀ ਵੀ ਵੀ ਠੀਕ ਨਹੀਂ ਹੈਗੇ ਜੀ। ਇਹ ਤਾਂ ਚਲੋ ਪ੍ਰਮਾਤਮਾ ਨੇ ਹੀ ਬਚਾਇਆ ਜੀ।
ਇਸ ਕਰਕੇ ਇੱਥੇ ਵਜਾਉਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਮਤਲਬ ਇਹ ਤੁੰਬੀ ਹਰ ਵੇਲੇ ਨਾਲ ਹੀ ਰਹਿੰਦੀ ਇਹਨਾਂ ਦੇ?
ਤੁੰਬੀ ਨਾਲ ਹੀ ਰਹਿੰਦੇ ਜੀ, ਹਰ ਵੇਲੇ ਇਹਨਾਂ ਨਾਲ ਹੀ ਰਹਿੰਦੇ ਜੀ, ਤੁੰਬੀ ਵਜਾਉਂਦੇ ਨੇ, ਨਾਲ ਹੀ ਰਹਿੰਦੀ ਹੈ ਜੀ ਇਹਨਾਂ ਦੇ।
ਤੇ ਜਦੋਂ ਦੇਖਦੇ ਹੋ ਤੁਸੀਂ ਇਸ ਹਾਲਤ ਦੇ ਵਿੱਚ ਨੇ ਨਾ ਬੇਸ਼ੱਕ ਇਹ, ਫਿਰ ਵੀ ਇਹ ਤੁੰਬੀ ਵਜਾ ਰਹੇ ਨੇ, ਇੱਥੇ ਮੁਸਕਰਾ ਰਹੇ ਨੇ।
ਹਾਂਜੀ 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 ਹਾਂਜੀ। ਇਹ ਸ਼ੌਂਕ ਹੈ ਜੀ ਬਸ ਇਹਨਾਂ ਨੂੰ ਜੀ, ਵੀ ਇਹ ਤੁੰਬੀ ਵਜਾ ਕੇ ਬਸ ਖੁਸ਼ ਹੋ ਜਾਂਦੇ ਨੇ ਜੀ।
Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਦੇ ਸਰਕਾਰੀ ਮਾਤਾ ਕੌਸ਼ਲਿਆ ਹਸਪਤਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਇੱਕ ਅਜਿਹੇ ਬਜ਼ੁਰਗ ਬਾਪੂ ਜੀ ਨਾਲ ਮਿਲਵਾਉਣ ਜਾ ਰਹੇ ਹਾਂ ਜਿਹੜੇ ਇਸ ਵਕਤ ਫਿਲਹਾਲ ਇੱਥੇ ਦਾਖਲ ਨੇ ICU ਦੇ ਵਿੱਚ, ਲੇਕਿਨ ਹੌਸਲਾ ਉਹਨਾਂ ਦਾ ਕਾਫੀ ਬੁਲੰਦ ਹੈ। ਇੱਕ ਤਸਵੀਰ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਵਿਅਕਤੀ ਜਿਹੜਾ ਬੈੱਡ ਦੇ ਉੱਪਰ ਪਿਆ ਹੋਇਆ ਹਸਪਤਾਲ ਦੇ ਵਿੱਚ ਦਾਖਲ ਹੈ, ਤੁੰਬੀ ਵਜਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਉਹੀ ਤੁੰਬੀ ਹੈ, ਉਹੀ ਬਾਪੂ ਜੀ ਨੇ। ਤਸਵੀਰ ਜਿਹੜੀ ਹੈ ਉਹ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਹਸਪਤਾਲ ਦੇ ਵਿੱਚ ਇਹ ਦਾਖਲ ਨੇ। ਹਾਲਾਂਕਿ ਕੋਮਾ ਦੀ ਹਾਲਤ ਦੇ ਵਿੱਚੋਂ ਇਹ ਨਿਕਲ ਕੇ ਬਾਹਰ ਆਏ ਨੇ, ਲੇਕਿਨ ਹੌਸਲਾ ਜਿਹੜਾ ਕਾਫੀ ਬੁਲੰਦ ਹੈ। ਤੁਸੀਂ ਇਹ ਤਸਵੀਰ ਦੇਖੋ ਕਿ ਸਰਕਾਰੀ ਮਾਤਾ ਕੌਸ਼ਲਿਆ ਹਸਪਤਾਲ ਦੀ ਇਹ ਤਸਵੀਰ ਹੈ, ਜਿੱਥੇ ਇਹ ਸ਼ੇਰਗਿਰ ਇਹਨਾਂ ਦਾ ਨਾਮ ਹੈ, ਬਾਹਠ ਸਾਲ ਦੀ ਉਮਰ ਹੈ ਇਹਨਾਂ ਦੀ। ਤਾਂ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਪਾ ਰਹੇ ਹੋ ਕਿ ਸੁੱਖਾ ਗਿਰ ਇਹਨਾਂ ਦਾ ਨਾਮ ਹੈ। ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਸਰਕਾਰੀ ਮਾਤਾ ਕੌਸ਼ਲਿਆ ਹਸਪਤਾਲ ਦੀ ਤਸਵੀਰ ਹੈ। ਇਹਨਾਂ ਦਾ ਪੂਰਾ ਪਰਿਵਾਰ ਵੀ ਇੱਥੇ ਮੌਜੂਦ ਹੈ, ਲੇਕਿਨ ਇਹ ਤਸਵੀਰ ਜਿਹੜੀ ਹੈ ਕਾਫੀ ਖਾਸ ਤਸਵੀਰ ਹੈ। ਇਹ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਜ਼ਿੰਦਗੀ ਤੋਂ ਹਾਰ ਮੰਨ ਜਾਂਦੇ ਨੇ, ਲੇਕਿਨ ਉਹਨਾਂ ਨੂੰ ਇਹ ਤਸਵੀਰ ਜ਼ਰੂਰ ਦੇਖਣੀ ਚਾਹੀਦੀ ਹੈ ਕਿ ਬੇਸ਼ੱਕ ਇਸ ਹਾਲਤ ਦੇ ਵਿੱਚ ਨੇ, ਲੇਕਿਨ ਹੌਸਲਾ ਕਾਫੀ ਬੁਲੰਦ ਹੈ।
ਤੇ ਲਗਾਤਾਰ ਤੁਸੀਂ ਇਹ ਤਸਵੀਰ ਦੇਖੀ ਹੈ ਜਿਸ ਵਿੱਚ ਸੁੱਖਾ ਗਿਰ ਜੀ ਜਿਹੜੇ ਨੇ ਬਾਹਠ ਸਾਲ ਦੀ ਉਮਰ ਦੇ ਵਿੱਚ ਹਾਲਾਂਕਿ ICU ਦੇ ਵਿੱਚ ਦਾਖਲ ਨੇ, ਲੇਕਿਨ ਇਹਨਾਂ ਦਾ ਹੌਸਲਾ, ਇਹਨਾਂ ਦਾ ਜਜ਼ਬਾ ਜਿਹੜਾ ਉਹ ਕਾਫੀ ਕਾਇਮ ਹੈ। ਇਹਨਾਂ ਦੇ ਬੇਟੇ ਜਿਹੜੇ ਨੇ, ਪਰਿਵਾਰ ਜਿਹੜਾ ਉਹ ਸਾਡੇ ਨਾਲ ਹੈ, ਉਹਨਾਂ ਤੋਂ ਜਾਣਦੇ ਕਿ ਆਖਿਰਕਾਰ ਹੋਇਆ ਕੀ ਸੀਗਾ, ਅਜਿਹਾ ਕੀ ਹੋਇਆ ਕਿ ਸੁੱਖਾ ਜੀ ਇੱਥੇ ਦਾਖਲ ਨੇ, ਕਿਸ ਹਾਲਤ ਦੇ ਵਿੱਚ ਨੇ ਜਾਂ ਇਹਨਾਂ ਨੂੰ ਕੀ ਹੋਇਆ, ਕੀ ਇਹਨਾਂ ਨੂੰ ਹੋਇਆ। ਸਭ ਤੋਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਿਓ।
ਅਹ ਧਰਵਿੰਦਰ ਕੁਮਾਰ ਆਪਣਾ ਨਾਮ ਹੈ ਜੀ।
ਹੂੰ
ਤੇ ਧਰਵਿੰਦਰ ਕੁਮਾਰ ਆਪਣਾ ਨਾਮ ਹੈ ਜੀ। ਤੇ ਸਾਹ ਦੀ ਤਕਲੀਫ ਹੋ ਗਈ ਜੀ ਤੇ ਇੱਕੋ ਲਖਤ ਫਿਰ ਹਸਪਤਾਲ 'ਚ ਲੈ ਗਏ ਸੀ ਜੀ ਤੇ ਉੱਥੇ ਜਾ ਕੇ ਦੇਖਿਆ ਜੀ ਤੇ ਪੰਜ ਦਸ ਦਿਨ ਕੋਮਾ ਦੇ ਵਿੱਚ ਰਹੇ ਨੇ ਜੀ।
ਹੂੰ ਹੂੰ
ਤੇ ਹੁਣ ਮਤਲਬ ਕਿ ਥੋੜ੍ਹਾ ਮੋਟਾ ਸੁਧਾਰ ਆਇਆ ਜੀ।
ਜੇਕਰ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈ ਕਿ ਕੋਮਾ ਦੇ ਵਿੱਚ ਰਹੇ ਨੇ, ਹਨਾ, ਕਿੰਨਾ ਸਮਾਂ ਕੋਮਾ ਦੇ ਵਿੱਚ ਸੀਗੇ?
ਹਾਂਜੀ ਹਾਂਜੀ। ਇਹ ਕੋਮਾ ਦੇ ਵਿੱਚ ਆਪਣੇ ਦਸ ਕੁ ਦਿਨ ਰਹੇ ਨੇ ਜੀ, ਸੱਤ ਅੱਠ ਦਿਨ ਜੀ।
ਹੂੰ
ਉਸ ਤੋਂ ਬਾਅਦ ਹੋਸ਼ ਆਈ ਹੈ ਜੀ ਇਹਨਾਂ ਨੂੰ।
ਹਾਂ।
ਤੇ ਡਾਕਟਰ ਵੱਲੋਂ ਮਤਲਬ ਕਿ ਜਵਾਬ ਮੰਗੋ ਜਵਾਬ ਹੀ ਸੀ ਵੀ ਵੀ ਠੀਕ ਨਹੀਂ ਹੈਗੇ ਜੀ। ਇਹ ਤਾਂ ਚਲੋ ਪਰਮਾਤਮਾ ਨੇ ਹੀ ਬਚਾਇਆ ਜੀ ਜਾਂ ਡਾਕਟਰਾਂ ਨੇ ਬਚਾਇਆ ਜੀ।
ਹੂੰ ਜੇਕਰ ਗੱਲ ਕਰੀਏ, ਜਿਸ ਤਰ੍ਹਾਂ ਇਹ ਦਿਖ ਰਿਹਾ ਹੈ ਕਿ ਇੱਥੇ ਦਾਖਲ ਨੇ ICU ਦੇ ਵਿੱਚ, ਹਨਾ, ਇਹ ਤੁੰਬੀ ਵਜਾਉਂਦੇ ਨੇ, ਇਹ ਇਹ ਕਿਸ ਤਰ੍ਹਾਂ ਸ਼ੁਰੂ ਹੋਇਆ ਸੀ ਸ਼ੌਂਕ ਇਹਨਾਂ ਦਾ?
ਹਾਂਜੀ ਹਾਂਜੀ। ਇਹ ਬਸ ਹੋ ਗਈ ਇੱਕ ਬਚਪਨ ਤੋਂ ਹੀ ਮਤਲਬ ਕਿ ਵਜਾ ਰਹੇ ਨੇ ਜੀ। ਤੂੰਬੀ ਵਜਾਉਣ ਦਾ ਸ਼ੌਂਕ ਹੈ ਜੀ, ਸੰਗੀਤ ਨਾਲ ਜੁੜੇ ਹੋਏ ਨੇ ਜੀ, ਸ਼ੌਂਕ ਹੈ ਜੀ ਬਸ।
ਇਸ ਕਰਕੇ ਇੱਥੇ ਵਜਾਉਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਮਤਲਬ ਇਹ ਤੁੰਬੀ ਹਰ ਵੇਲੇ ਨਾਲ ਹੀ ਰਹਿੰਦੀ ਇਹਨਾਂ ਦੇ?
ਤੂੰਬੀ ਨਾਲ ਹੀ ਰਹਿੰਦੇ ਜੀ, ਹਰ ਵੇਲੇ ਇਹਨਾਂ ਨਾਲ ਹੀ ਰਹਿੰਦੇ ਜੀ, ਤੂੰਬੀ ਵਜਾਉਂਦੇ ਨੇ, ਨਾਲ ਹੀ ਰਹਿੰਦੀ ਹੈ ਜੀ ਇਹਨਾਂ ਦੇ।
ਤੇ ਜਦੋਂ ਦੇਖਦੇ ਹੋ ਤੁਸੀਂ ਇਸ ਹਾਲਤ ਦੇ ਵਿੱਚ ਨੇ ਨਾ, ਬੇਸ਼ੱਕ ਇਹ ਫਿਰ ਵੀ ਇਹ ਤੁੰਬੀ ਵਜਾ ਰਹੇ ਨੇ, ਇੱਥੇ ਮੁਸਕਰਾ ਰਹੇ ਨੇ।
ਹਾਂਜੀ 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 ਹਾਂਜੀ। ਇਹ ਸ਼ੌਂਕ ਹੈ ਜੀ ਬਸ ਇਹਨਾਂ ਨੂੰ ਜੀ ਵੀ ਇਹ ਤੂੰਬੀ ਵਜਾ ਕੇ ਬਸ ਖੁਸ਼ ਹੋ ਜਾਂਦੇ ਨੇ ਜੀ, ਤਾਂ ਸੰਗੀਤ ਨਾਲ ਰੱਖਦੇ ਨੇ ਜੀ।
ਹੂੰ
ਅਸੀਂ ਜਦੋਂ ਪਾਪਾ ਤੂੰਬੀ ਵਜਾਉਂਦਾ, ਅਸੀਂ ਖੁਸ਼ ਹੋ ਜਾਂਦੇ ਹਾਂ।
ਤੇ ਇਹ ਦੇਖੋ, ਤਸਵੀਰ ਦੇਖੋ ਤੁਸੀਂ ਕਿ ਹੱਥ ਦੇ ਵਿੱਚ ਹਜੇ ਵੀ ਤੁੰਬੀ ਹੈ, ਕਿਉਂਕਿ ਪਰਿਵਾਰ ਜਿਹੜਾ ਇਸ ਥਾਂ ਦੇ ਉੱਤੇ ਮੌਜੂਦ ਹੈ, ਸ਼ੁਰੂ ਤੋਂ ਇਹਨਾਂ ਨੂੰ ਸੰਗੀਤ ਦਾ ਸ਼ੌਂਕ ਸੀਗਾ, ਇਸ ਕਰਕੇ ਸ਼ੁਰੂ ਤੋਂ ਤੁੰਬੀ ਜਿਹੜੀ ਇਹਨਾਂ ਦੇ ਨਾਲ ਰਹਿੰਦੀ ਹੈ। ਤਾਂ ਕਹਿ ਸਕਦੇ ਹਾਂ ਕਿ ਇਹ ਹੈ
ਮੁਸਕਰਾ ਦੇ ਪਾਪਾ, ਹੱਸ ਦੇ ਥੋੜਾ ਜਿਹਾ, ਹੱਸ ਕੇ ਦਿਖਾ ਦੇ, ਹੱਸ ਕੇ ਦਿਖਾ ਦੇ।
ਤੇ ਬਿਲਕੁਲ ਤੁਸੀਂ ਦੇਖੋ ਚਿਹਰੇ ਤੇ ਮੁਸਕਾਨ ਹੈ, ਹੱਥਾਂ ਦੇ ਵਿੱਚ ਤੁੰਬੀ ਹੈ ਤੇ ਤੁੰਬੀ ਵੱਜਦੀ ਹੋਈ ਵੀ ਨਜ਼ਰ ਆ ਰਹੀ ਹੈ। ਤੇ ਤਸਵੀਰ ਤੁਸੀਂ ਦੇਖ ਰਹੇ ਹੋ। ਦੂਜੇ ਪਾਸੇ ਜੇਕਰ ਗੱਲ ਕਰ ਰਹੀਏ, ਮੈਡਮ ਸਿਵਲ ਸਰਜਨ ਜਿਹੜੇ ਨੇ ਰਮਿੰਦਰ ਕੌਰ ਜੀ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ। ਉਹਨਾਂ ਦੇ ਪੂਰੇ ਸਟਾਫ ਨੇ ਜਿਹੜਾ ਇੰਨੀ ਮਿਹਨਤ ਕੀਤੀ ਹੈ ਕਿ ਅੱਜ ਇਹ ਇਹਨਾਂ ਦੀ ਹਾਲਤ ਦੇ ਵਿੱਚ ਜਿਹੜਾ ਸੁਧਾਰ ਆਇਆ। ਮੈਮ, ਕਿਸ ਤਰ੍ਹਾਂ ਵੇਖਦੇ ਹੋ ਜਿਸ ਤਰ੍ਹਾਂ ਹਨਾ ਇਹ ICU ਦੀ ਇੱਕ ਵੱਖਰੀ ਤਸਵੀਰ ਦੇਖ ਰਹੇ ਹਾਂ ਆਪਾਂ ਕਿ ਤੁੰਬੀ ਵਜਾ ਰਹੇ ਨੇ, ਚਿਹਰੇ ਤੇ ਮੁਸਕਾਨ ਹੈ, ਬੇਸ਼ੱਕ ਇਸ ਹਾਲਤ ਦੇ ਵਿੱਚ ਨੇ, ਹੁਣ ਠੀਕ ਹੋ ਚੁੱਕੇ ਨੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਪੇਸ਼ੈਂਟ ਜਦੋਂ ਸਾਡੇ ਕੋਲ ਆਇਆ ਸੀ, ਇਹ ਸੁੱਖਾ ਗਿਰ ਪੇਸ਼ੈਂਟ ਦਾ ਨਾਮ ਹੈ, ਬਾਹਠ ਇਅਰਸ ਦਾ ਪੇਸ਼ੈਂਟ ਹੈ। ਵਰਧਮਾਨ ਚ ਪਹਿਲਾਂ ਐਡਮਿਟ ਸੀਗਾ ਤੇ ਕ੍ਰੋਨਿਕ ਇਹਨੂੰ ਸੀਓਪੀਡੀ ਹੈਗੀ ਹੈ, ਪਹਿਲਾਂ ਹੀ ਡਿਜ਼ੀਜ਼ ਦੀ ਕ੍ਰੋਨਿਕ ਚੱਲ ਰਹੀ ਹੈ ਤੇ ਉੱਥੇ ਵੈਂਟੀ ਤੇ ਚੱਲ ਰਿਹਾ ਸੀ। ਜਦੋਂ ਸਾਡੇ ਕੋਲ ਆਇਆ ਤੇ ਗੈਸਪਿੰਗ ਪੇਸ਼ੈਂਟ ਸੀ, ਅਨਕੌਂਸ਼ੀਅਸ ਸੀਗਾ ਤੇ ਅਸੀਂ ਵੀ ਇਹਨੂੰ ਪੁੱਟ ਕਰ ਦਿੱਤਾ ਵੈਂਟੀਲੇਟਰ ਤੇ। ਟ੍ਰੈਕਿਓਸਟਮੀ ਇਹਦੀ ਪਹਿਲਾਂ ਹੀ ਉੱਥੇ ਹੋਈ ਹੋਈ ਸੀਗੀ ਤੇ ਬਾਈ ਦੀ ਨੈਕਸਟ ਡੇ ਹੀ ਵਿਦਇਨ ਚੌਵੀ ਆਵਰ ਕਹਿ ਲਓ ਕਿ ਪੇਸ਼ੈਂਟ ਜਿਹੜਾ ਹੈ ਕੌਨਸ਼ੀਅਸ ਹੋ ਗਿਆ ਸੀਗਾ ਤੇ ਹੁਣ ਇਹਨੂੰ ਪਹਿਲਾਂ ਅਸੀਂ ਦਸ ਕੁ ਦਿਨ ਵੈਂਟੀਲੇਟਰ ਤੇ ਹੀ ਰੱਖਿਆ, ਫਿਰ ਇਹਨੂੰ ਵੈਂਟੀਲੇਟਰ ਤੋਂ ਅਸੀਂ ਕਰ ਦਿੱਤਾ, ਆਫ ਕਰ ਦਿੱਤਾ ਤੇ ਹੁਣ ਉਹ ਸਿੰਪਲ ਆਕਸੀਜਨ ਤੇ ਹੈਗਾ। ਟ੍ਰੈਕਿਓਸਟਮੀ ਹੋਈ ਹੈ, ਉਹਦਾ ਵੀ ਸਾਈਜ਼ ਅਸੀਂ ਘਟਵਾ ਘਟਾ ਰਹੇ ਹਾਂ। ਅਲਟੀਮੇਟਲੀ ਜਿਹੜੀ ਇਹਦੀ ਟ੍ਰੈਕਿਓਸਟਮੀ ਕੀਤੀ ਹੈ ਇੱਥੋਂ ਦੀ, ਇਹਨੂੰ ਰਸਤੇ ਤੋਂ ਸਾਹ ਦੇਣ ਲਈ, ਉਹ ਹੌਲੀ ਹੌਲੀ ਇਹਦੀ ਘਟਾ ਰਹੇ ਹਾਂ ਸਾਈਜ਼ ਉਹਦਾ ਤੇ ਬੰਦ ਕਰ ਦਾਂਗੇ। ਉਮੀਦ ਹੈ ਕਿ ਬਾਕੀ ਥੋੜੇ ਦਿਨਾਂ 'ਚ ਹੋ ਜਾਏਗਾ ਬਿਲਕੁਲ ਕੰਪਲੀਟਲੀ।
ਜਿਸ ਤਰ੍ਹਾਂ ਇਹ ਵੀਡੀਓ ਕਾਫੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਕਿ ਇੱਕ ਪੇਸ਼ੈਂਟ ਜਿਹੜਾ ਹੈ ਨਾ ਮਾਤਾ ਕੌਸ਼ਲਿਆ ਹਸਪਤਾਲ ਦੇ ਵਿੱਚ ICU 'ਚ ਦਾਖਲ ਹੈ, ਤੁੰਬੀ ਵਜਾ ਰਿਹਾ, ਚਿਹਰੇ ਤੇ ਮੁਸਕਾਨ ਹੈ, ਤੁਹਾਡੇ ਕੋਲ ਵੀ ਲੋਕ ਆਏ ਹੋਣਗੇ?
ਬਿਲਕੁਲ ਬਿਲਕੁਲ, ਬੜੀ ਐਪਰੀਸ਼ੀਏਸ਼ਨ ਮਿਲ ਰਹੀ ਹੈ ਜੀ ਕਿ ਬੜਾ ਅੱਛਾ ਇਲਾਜ ਚੱਲ ਰਿਹਾ, ਮਾਤਾ ਕੌਸ਼ਲਿਆ ਦਾ ਨਾਮ ਰੋਸ਼ਨ ਹੋ ਰਿਹਾ ਹੈ ਤੇ ਬਸ ਵਾਹਿਗੁਰੂ ਦੀ ਕਿਰਪਾ ਹੈ ਕਿ ਸਾਰਾ ਸਾਡਾ ਸਟਾਫ ਵੀ ਇੱਥੇ, ਸਾਰੇ ਡਾਕਟਰਸ ਵੀ, ਸਾਰੇ ਜਿਹੜੇ ਨਰਸਿੰਗ ਸਟਾਫ ਵੀ ਹੈ ਤੇ ਸਾਡੇ ਐਮਐਸ ਜਿਹੜੇ ਹੈ, ਦੋ ਸਾਡੇ ਇੱਥੇ ਐਸਐਮਓਜ਼ ਹੈਗੀਆਂ, ਸਾਰੇ ਬਹੁਤ ਮਿਹਨਤ ਕਰ ਰਹੇ ਆ ਤੇ ਡਾਕਟਰ ਸਾਡੇ ਬਹੁਤ ਅੱਛੇ ਤਰ੍ਹਾਂ ਇਹਨੂੰ ਮੈਨੇਜ ਕਰ ਰਹੇ ਆ।
ਜਿਸ ਤਰ੍ਹਾਂ ਦੂਸਰੇ ਹਸਪਤਾਲ ਤੋਂ ਆਏ, ਨਿੱਜੀ ਹਸਪਤਾਲ ਤੋਂ ਨਾ, ਹਾਲਤ ਕਿਸ ਤਰ੍ਹਾਂ ਸੀਗੀ ਉਸ ਸਮੇਂ?
ਹਾਂ, ਗੈਸਪ ਕਰ ਰਿਹਾ ਸੀ ਪੇਸ਼ੈਂਟ, ਕਾਫੀ ਸਿਕ ਸੀਗਾ, ਬਹੁਤ ਸਿਕ ਸੀਗਾ, ਅਨਕੌਂਸ਼ੀਅਸ ਸੀਗਾ ਤੇ ਗੈਸ ਪਰ ਹਾਂ, ਠੀਕ ਹੀ ਹੈ, ਤੁਹਾਡੇ ਸਾਹਮਣੇ ਹੀ ਹੈ ਪੇਸ਼ੈਂਟ ਦੀ ਕੰਡੀਸ਼ਨ ਹੈ ਨਾ।
ਹੂੰ ਹੁਣ ਬਿਲਕੁਲ ਠੀਕ ਨੇ? ਹੂੰ ਤੇ ਬਿਲਕੁਲ ਇਹ ਤਸਵੀਰ ਹੈ, ਦੇਖੋ ਤੁਸੀਂ, ਇਹ ICU ਦੀ ਤਸਵੀਰ ਹੈ, ਮਾਤਾ ਕੌਸ਼ਲਿਆ ਹਸਪਤਾਲ ਹੈ, ਜਿੱਥੇ ਪੂਰੇ ਸਟਾਫ ਨੇ ਜਿਹੜਾ ਇੰਨੀ ਮਿਹਨਤ ਕੀਤੀ ਕਿ ਅੱਜ ਸਿਹਤ ਦੇ ਵਿੱਚ ਸੁਧਾ- ਸੁਧਾਰ ਆਇਆ। ਤੇ ਇਸ ਪਾਸੇ ਪਰਿਵਾਰ ਮੌਜੂਦ ਹੈ ਪੂਰਾ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅਹ ਕੀ ਹੋਇਆ ਸੀਗਾ ਸਭ ਤੋਂ ਪਹਿਲਾਂ ਤਾਂ ਹਨਾ, ਜਦੋਂ ਤੁਸੀਂ ਲੈ ਕੇ ਆਏ ਸੀਗੇ ਇੱਥੇ, ਇਸ ਤੋਂ ਪਹਿਲਾਂ ਦੀ ਹਾਲਤ ਕਿਸ ਤਰ੍ਹਾਂ ਦੀ ਸੀਗੀ?
ਬਹੁਤ ਜ਼ਿਆਦਾ ਖਰਾਬ ਸੀ, ਸੀਰੀਅਸ ਜ਼ਿਆਦਾ ਸੀ, ਬਸ ਇੱਥੇ ਆ ਕੇ ਠੀਕ ਹੋਏ ਨੇ ਪਾਪਾ।
ਹੂੰ ਹੂੰ ਜਿਸ ਤਰ੍ਹਾਂ ਇਹ ਸ਼ੁਰੂ ਤੋਂ ਤੁੰਬੀ ਵਜਾਉਂਦੇ ਨੇ, ਜਿਸ ਤਰ੍ਹਾਂ ਗਾਉਂਦੇ ਵਗੈਰਾ ਵੀ ਸੀਗੇ ਪਹਿਲਾਂ?
ਸ਼ੌਂਕ ਹੈ ਨਾ ਪਾਪੇ ਨੂੰ ਤੂੰਬੀ ਵਜਾਉਣ ਦਾ ਤੇ ਬਾਜਾ ਵਜਾਉਣ ਦਾ ਨੀ ਸ਼ੌਂਕ ਆ, ਵੀ ਬੱਚਿਆਂ ਵਾਂਗੂ ਪਾਲਦੇ ਆ ਪਾਪੇ ਨੂੰ ਅਸੀਂ।
ਹੂੰ ਹੂੰ
ਹਾਂਜੀ, ਤੇ ਉਧਰ ਤਾਂ ਜਵਾਬ ਹੀ ਦਿੱਤਾ ਸੀ ਮਰਤਮਾਨ ਚ ਤਾਂ, ਇੱਥੇ ਆ ਕੇ ਪਾਪਾ ਠੀਕ ਹੋਏ ਨੇ, ਬਾਕੀ ਸਾਰੇ ਡੈਡ ਆ ਗਏ।
ਹੂੰ
ਵੈਸੇ ਵੀ ਜਿੱਥੇ ਮਰਜ਼ੀ ਲੈ ਜਾਓ। ਇੱਧਰ ਆਏ ਸੀ, ਫਿਰ ਗੱਲਬਾਤ ਕੀਤੀ ਇਹਨਾਂ ਮੈਡਮਾਂ ਨਾਲ, ਕਹਿੰਦੇ ਤੁਸੀਂ ਉਰੇ ਲੈ ਆਓ।
ਹੂੰ
ਫਿਰ ਇਹਨਾਂ ਇੱਧਰੋਂ ਬਸ ਹੌਸਲਾ ਹੋਇਆ, ਵਧੀਆ ਠੀਕ ਹੋਏ ਨੇ ਸਾਰੇ ਡਾਕਟਰ, ਵਧੀਆ ਵਧੀਆ ਠੀਕ ਨੇ ਗੇ। ਹਾਂਜੀ, ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਕੇਅਰ ਕੀਤੀ ਆ ਪਾਪੇ ਦੀ।
ਸਟਾਫ ਨੇ ਕਿਸ ਤਰ੍ਹਾਂ ਦੀ ਕੇਅਰ ਕੀਤੀ ਫਿਰ ਉਰੇ?
ਜੇ ਅੱਜ ਕੇਅਰ ਕੀਤੀ ਆ, ਸਾਡਾ ਪਾਪਾ ਸਾਡੇ ਨਾਲ ਹੈਗਾ।
ਹੂੰ ਤੇ ਬਿਲਕੁਲ ਤੁਸੀਂ ਇਹ ਦੇਖੋ ਕਿ ਕਾਫੀ ਕਹਿ ਸਕਦੇ ਆ ਮਿਹਨਤ ਤੋਂ ਬਾਅਦ ਸਟਾਫ ਦੀ ਇਹ ਅੱਜ ਕਹਿ ਸਕਦੇ ਆ ਪਰਿਵਾਰ।
ਇਹਨਾਂ ਨੇ ਸਰ ਨੇ, ਇਹਨਾਂ ਨੇ ਸਾਰਿਆਂ ਨਾਲੋਂ ਜ਼ਿਆਦਾ ਇਹਨਾਂ ਨੇ ਮਿਹਨਤ ਕੀਤੀ ਹੈਗੀ ਵੀ ਜਿਹੜਾ ਸਾਡਾ ਪਾਪਾ ਸਾਡੇ ਬਰੋਬਰ ਖੜਾ ਗਾ।
ਹੂੰ ਤੇ ਜਿਸ ਤਰ੍ਹਾਂ ਤੁਸੀਂ ਸ਼ੁਰੂ ਤੋਂ ਦੇਖਦੇ ਆ ਰਹੇ ਹੋ ਨਾ, ਤੁਸੀਂ ਛੋਟੇ ਹੁੰਦੇ ਸੀਗੇ ਜਦੋਂ ਇਹ ਮਤਲਬ ਗਾਉਂਦੇ ਵੀ ਸੀਗੇ, ਤੁੰਬੀ ਵਜਾਉਂਦੇ ਸੀ ਨਾ, ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਸੀਗਾ?
ਹਾਂਜੀ, ਸ਼ੌਂਕ ਪਾਪੇ ਨੇ ਪਹਿਲੇ ਦਿਨ ਤੋਂ ਹੀ ਹੈਗਾ।
ਹੂੰ
ਸ਼ੌਂਕ ਬਹੁਤ ਜ਼ਿਆਦਾ ਪਾਪੇ ਨੂੰ ਤੂੰਬੀ ਵਜਾਉਣ ਦਾ, ਬਾਜੇ ਵਜਾਉਣ ਦਾ ਸ਼ੌਂਕ ਆ, ਗਾਣੇ ਭਰਨ ਦਾ।
ਹੂੰ ਤੇ ਹੁਣ ਜਿਸ ਤਰ੍ਹਾਂ ਵੀਡੀਓ ਵਾਇਰਲ ਹੋਈ ਕਾਫੀ ਹੈ ਨਾ, ਤੁਸੀਂ ਦੇਖੀ ਸੀ ਕਿ ਵੀਡੀਓ ਜਦੋਂ ਵਾਇਰਲ ਹੋਈ ਸੀਗੀ, ਪਤਾ ਸੀ ਤੁਹਾਨੂੰ ਉਸ ਚੀਜ਼ ਦਾ?
ਨਹੀਂ, ਮੈਨੂੰ ਸਾਨੂੰ ਕੁਛ ਨਹੀਂ ਪਤਾ ਸੀ, ਸਾਨੂੰ ਤਾਂ ਮੈਂ ਤਾਂ ਪਹਿਲੀ ਵਾਰ ਦੇਖਿਆ ਤਾ।
ਹੂੰ।
ਹਾਂਜੀ।
ਤੇ ਬਿਲਕੁਲ ਇਹ ਦੇਖੋ ਪੂਰਾ ਪਰਿਵਾਰ ਹੈ ਕਾਫੀ ਭਾਵੁਕ ਨਜ਼ਰ ਆ ਰਿਹਾ, ਕਿਉਂਕਿ ਇਸ ਸਮੇਂ ਹਾਲਤ ਜਿਹੜੀ ਹੈ ਉਹ ਕਾਫੀ ਠੀਕ ਹੋ ਚੁੱਕੀ ਹੈ। ਪਹਿਲਾਂ ਕਾਫੀ ਹਾਲਤ ਕਹਿ ਸਕਦੇ ਹਾਂ ਖਰਾਬ ਸੀਗੀ, ਲੇਕਿਨ ਹੁਣ ਬਿਲਕੁਲ ਸੁਧਾਰ ਹੈ ਹਾਲਤ ਦੇ ਵਿੱਚ। ਤੁਸੀਂ ਇਹ ਦੇਖੋ ਹੱਥ ਦੇ ਵਿੱਚ ਅੱਜ ਵੀ ਤੂੰਬੀ ਹੈ, ਸਟਾਫ ਦਾ ਧੰਨਵਾਦ ਕਰ ਰਹੇ ਨੇ। ਤੁਸੀਂ ਇਹ ਦੇਖੋ ਕਿ ਮੈਡਮ ਉਰੇ ਪਹੁੰਚੇ ਨੇ ਸਿਵਲ ਸਰਜਨ, ਤਾਂ ਪੂਰੇ ਉਹਨਾਂ ਦੇ ਸਟਾਫ ਦਾ ਜਿਹੜਾ ਧੰਨਵਾਦ ਕਰ ਰਹੇ ਨੇ ਹੱਥ ਜੋੜ ਕੇ। ਜਿਸ ਤਰ੍ਹਾਂ ਇਹ ਹੱਥ ਜੋੜ ਰਹੇ ਨੇ, ਧੰਨਵਾਦ ਕਰਦੇ ਪਏ ਨੇ ਕਿ
ਤਾਂ ਖੁਸ਼ੀ ਮਿਲਦੀ ਹੈ ਜੀ ਸਾਨੂੰ ਕਿ ਸਾਡੇ ਸਟਾਫ ਨੇ, ਸਾਡੇ ਡਾਕਟਰਸ ਨੇ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਸਾਡਾ ਹਸਪਤਾਲ ਵੀ ਤੁਹਾਨੂੰ ਪਤਾ ਹੈ ਪਿਛਲੇ ਕੁਝ ਸਮੇਂ ਤੋਂ ਬਹੁਤ ਜ਼ਿਆਦਾ ਇੰਪਰੂਵਮੈਂਟ ਹੋਈ ਹੈ, ਅਪਗ੍ਰੇਡੇਸ਼ਨ ਹੋਈ ਹੈ। ਤੇ ਹੁਣ ਜਿਹੜੇ ਮਰੀਜ਼ ਹੈ, ਇਹੋ ਜਿਹੇ ਮਰੀਜ਼ ਹੈ ਜਿਹੜੇ ਵੈਂਟੀਲੇਟਰ ਦੀ ਜ਼ਰੂਰਤ ਹੁੰਦੀ ਹੈ, ਬਾਹਰ ਫਿਰ ਜੇ ਪ੍ਰਾਈਵੇਟ 'ਚ ਜਾਂਦੇ ਆ ਤਾਂ ਬਹੁਤ ਜ਼ਿਆਦਾ ਖਰਚਾ ਹੈ, ਤੇ ਇੱਥੇ ਫ੍ਰੀ ਆਫ ਕਾਸਟ ਸਾਡਾ ਜਿਹੜਾ ਇਹ ਚੱਲ ਰਿਹਾ, ਇਲਾਜ ਵੀ ਚੱਲ ਰਿਹਾ, ਵੈਂਟੀਲੇਟਰ ਵੀ ਮਿਲ ਰਿਹਾ ਲੋਕਾਂ ਨੂੰ।
ਜਿਸ ਤਰ੍ਹਾਂ ਪਰਿਵਾਰ ਦੱਸ ਰਿਹਾ ਹੈ ਕਿ ਉੱਥੇ ਹਸਪਤਾਲ ਦੇ ਵਿੱਚ ਜਵਾਬ ਹੀ ਦਿੱਤਾ ਸੀਗਾ ਬਿਲਕੁਲ ਹੀ ਕਿ ਨਹੀਂ ਬਾਈ ਹੁਣ ਨਹੀਂ ਬਚ ਸਕਦੇ ਹੈਗੇ, ਤੁਹਾਡੇ ਕੋਲ ਆਏ ਵੇ ਤੁਸੀਂ ਕੀ ਕਿਹਾ ਸੀਗਾ?
ਸੋ ਬਸ ਅਸੀਂ ਫਿਰ ਅਸੀਂ ਇਹਨਾਂ ਨੂੰ ਇਹੀ ਦਿਲਾਸਾ ਦਵਾਇਆ ਕਿ ਬਸ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕਰਦੇ ਹਾਂ ਕੋਸ਼ਿਸ਼, ਦੇਖੋ ਅੱਗੇ ਰੱਬ ਦੀ ਮਰਜ਼ੀ ਹੈ।
ਕੋਸ਼ਿਸ਼ ਰੰਗ ਲਿਆਈ ਹੈ।
ਹਾਂ, ਕੋਸ਼ਿਸ਼ ਜਿਹੜੀ ਰੰਗ ਲਿਆਈ ਹੈ ਤੇ ਸਟਾਫ ਦੀ ਮਿਹਨਤ ਹੈ ਪੂਰੇ ਦੀ।
ਤੇ ਬਿਲਕੁਲ ਇਹ ਦੇਖੋ ਇਹ ਪੂਰਾ ਪਰਿਵਾਰ ਹੈ। ਇਸ ਪਾਸੇ ਸੁੱਖਾ ਜੀ ਨੇ ਦੇਖੋ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਸੀਗੇ, ਹੱਥ ਦੇ ਵਿੱਚ ਫਿਰ ਤੋਂ ਤੂੰਬੀ ਹੈ। ਤੇ ਇਹ, ਇਹ ਤਸਵੀਰ ਜਿਹੜੀ ICU ਦੀ ਹੈ, ਵੱਖਰੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਰਕਾਰੀ ਹਸਪਤਾਲ ਦੀ ਇਹ ਤਸਵੀਰ ਜਿਹੜੀ ਹੈ ਤੁਸੀਂ ਪਹਿਲੀ ਦੇਖੀ ਹੋਵੇਗੀ, ਜਿੱਥੇ ਮਰੀਜ਼ ਅਤੇ ਉਹਨਾਂ ਦਾ ਪਰਿਵਾਰ ਜਿਹੜਾ ਹਸਪਤਾਲ ਦੇ ਸਟਾਫ ਦਾ ਧੰਨਵਾਦ ਕਰਦਾ ਹੋਇਆ ਨਜ਼ਰ ਆ ਰਿਹਾ, ਰੋਂਦੇ ਹੋਏ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਕਾਫੀ ਵੱਡੀ ਜੰਗ ਜਿੱਤ ਕੇ ਜਿਹੜਾ ਵਾਪਸ ਮੁੜੇ ਨੇ। ਕੋਮਾ ਦੇ ਵਿੱਚ ਚਲੇ ਗਏ ਸੀਗੇ, ਹਾਲਾਂਕਿ ਹਾਲਤ ਇਸ ਤਰ੍ਹਾਂ ਦੀ ਹੋ ਚੁੱਕੀ ਸੀਗੀ। ਤਾਂ ਇਹ ਤਸਵੀਰ ਦੇਖੋ, ਇਹ ਹਸਪਤਾਲ ਦੀ ਤਸਵੀਰ ਹੈ, ਤਾਂ ਜਿੱਥੇ ਪੂਰਾ ਪਰਿਵਾਰ ਵੀ ਨਜ਼ਰ ਆ ਰਿਹਾ, ਸਟਾਫ ਵੀ ਨਜ਼ਰ ਆ ਰਿਹਾ, ਦੂਜੇ ਪਾਸੇ ਮੈਡਮ ਸਿਵਲ ਸਰਜਨ ਜਿਹੜੇ ਨੇ ਉਹ ਵੀ ਨਜ਼ਰ ਆ ਰਹੇ ਨੇ। ਕਹਿ ਸਕਦੇ ਹਾਂ ਕਿ ਇਹ ਹਸਪਤਾਲ ਦੀ ਤਸਵੀਰ ਹੈ। ਤੁਸੀਂ ਦੇਖੋ ਕਿ ਹੱਥ ਜੋੜੇ ਹੋਏ ਨੇ, ਧੰਨਵਾਦ ਕਰ ਰਹੇ ਨੇ ਕਿ ਸਟਾਫ ਦਾ ਜਿਹੜਾ ਇੰਨੀ ਮਿਹਨਤ ਕੀਤੀ ਸਟਾਫ ਨੇ ਕਿ ਕਹਿ ਸਕਦੇ ਹਾਂ ਕਿ ਅੱਜ ਹਾਲਤ ਜਿਹੜੀ ਹੈ ਠੀਕ ਹੋਈ ਹੈ। ਤਾਂ ਇਹ ਤਸਵੀਰ ਜਿਹੜੀ ਹੈ ICU ਦੀ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਸੁੱਖਾ ਜੀ ਹੱਥ ਜੋੜ ਕੇ ਇੱਥੇ ਬੈੱਡ ਦੇ ਉੱਪਰ ਨੇ। ਤਾਂ ਇਹ ਤਸਵੀਰ ਜਿਹੜੀ ਹੈ ICU ਦੀ ਹੈ। ਤਾਂ ਕਹਿ ਸਕਦੇ ਹਾਂ ਤੁੰਬੀ ਦੀ ਤਸਵੀਰ ਜਿਹੜੀ ਤੁਸੀਂ ਇਹ ਦੇਖੋ ਕਿ ਤੁੰਬੀ ਵਜਾ ਰਹੇ ਨੇ ਫਿਰ ਤੋਂ।
ਤੇ ਬਿਲਕੁਲ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਸੁੱਖਾ ਜੀ ਦੀ, ਜਿਹੜੇ ਹਾਲਾਂਕਿ ICU ਦੇ ਵਿੱਚ ਦਾਖਲ ਨੇ, ਲੇਕਿਨ ਹੌਸਲਾ ਕਾਫੀ ਬੁਲੰਦ ਹੈ ਇਹਨਾਂ ਦਾ। ਇਸ ਪਾਸੇ ਸਟਾਫ ਵੀ ਹੈ। ਤੁਸੀਂ ਇੱਥੇ ਰਹਿੰਦੇ ਸੀਗੇ ਹਨਾ, ਤੁਸੀਂ ਹਰ ਵੇਲੇ ਇੱਥੇ ਹੁੰਦੇ ਸੀਗੇ, ਜਿਸ ਤਰ੍ਹਾਂ ਧੰਨਵਾਦ ਕਰ ਰਹੇ ਨੇ ਤੁਹਾਡਾ ਹਨਾ। ਤੁਸੀਂ ਦੇਖਦੇ ਹੁੰਦੇ ਜਦੋਂ ਤੁੰਬੀ ਵਜਾਉਂਦੇ ਸੀਗੇ ਤਾਂ ਕਿਸ ਤਰ੍ਹਾਂ ਲੱਗਦਾ ਸੀ ਜਦੋਂ ਪਹਿਲੀ ਵਾਰ ਦੇਖਿਆ ਕਿ ਇੱਥੇ ICU ਦੇ ਵਿੱਚ ਪੇਸ਼ੈਂਟ ਤੁੰਬੀ ਵਜਾ ਰਿਹਾ?
ਸਰ, ਇਹ ਸਾਡੇ ਲਈ ਅਹ, ਇਹ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ, ਸਾਡੇ ਲਈ ਇਸ ਤਰ੍ਹਾਂ ਦੇ ਤਿੰਨ ਚਾਰ ਪੇਸ਼ੈਂਟ ਇਸ ਤਰ੍ਹਾਂ ਦੇ ਗਏ ਨੇ ਜੋ ਸਾਨੂੰ ਖੁਦ ਨੂੰ ਸਰਪ੍ਰਾਈਜ਼ ਕਰਕੇ ਗਏ ਨੇ, ਸਾਨੂੰ ਗਿਫਟ ਦੇ ਕੇ ਗਏ ਨੇ, ਇਸ ਤਰ੍ਹਾਂ ਠੀਕ ਹੋ ਕੇ ਗਏ ਨੇ। ਬਸ ਇਹ ਕਿ ਇ- ਇਹਨਾਂ ਦਾ ਇਹ ਸੀ ਕਿ ਇਹਨਾਂ ਨੂੰ ਇੱਕ ਇਹਨਾਂ ਦੇ ਐਫ ਐਮ ਸੀਗਾ, ਜਿਹੜਾ ਕਿ ਸਟਾਰਟਿੰਗ 'ਚੋਂ ਸਾਨੂੰ ਸੀਗਾ, ਜਿਵੇਂ ਜਿਸ ਦਿਨ ਪੇਸ਼ੈਂਟ ਅਨਕੌਂਸ਼ੀਅਸ ਸੀਗਾ, ਸਾਨੂੰ ਸੀ ਪੇਸ਼ੈਂਟ ਜਿਸ ਦਿਨ ਅਗਲੇ ਦਿਨ by the next day patient conscious ਹੋਇਆ, ਸਾਨੂੰ ਦੱਸਿਆ ਗਿਆ ਵੀ ਇਹਨਾਂ ਦਾ ਇਹ ਖੁਦ ਦੇ ਫੀਡ Song ਨੇ, ਮਤਲਬ ਇਹਨਾਂ ਨੇ ਜੋ ਗਾਣੇ ਹੈ ਸਾਰੇ ਇਹਨਾਂ ਦੇ ਆਪਣੇ ਹੀ ਗਾਏ ਹੋਏ ਨੇ। ਫਿਰ ਇਹਨਾਂ ਨੂੰ ਉਸ ਤਰ੍ਹਾਂ ਨਾਲ ਹੌਲੀ ਹੌਲੀ ਮੋਟੀਵੇਸ਼ਨਸ, ਬਹੁਤ ਸਪਿਰਚੁਅਲ ਮੋਟੀਵੇਸ਼ਨਸ ਦੇ ਕੇ ਕਿ ਪੇਸ਼ੈਂਟ ਅੱਜ ਇਸ ਕੰਡੀਸ਼ਨ 'ਚ ਹੈ, ਜਿਹੜਾ ਕਿ ਸਾਨੂੰ ਸਾਰਿਆਂ ਨੂੰ ਇੱਕ ਬਹੁਤ ਵੱਡੀ ਮਿਸਾਲ ਦੇ ਰਿਹਾ ਵੀ ਲਾਈਫ ਨੂੰ ਹਾਂ ਕਿਸ ਤਰ੍ਹਾਂ ਅਸੀਂ ਅਸੀਂ ਜੇ ਚੈਲੰਜ ਲੈ ਲਈਏ ਤੇ ਅਸੀਂ ਕੁਝ ਵੀ ਕਰ ਸਕਦੇ ਹਾਂ।
ਜਦੋਂ ਤੁਸੀਂ ਪਹਿਲੀ ਵਾਰ ਦੇਖਿਆ ਕਿ ਪੇਸ਼ੈਂਟ ਇੱਥੇ ਆ ਨਾ ਵੀ ਤੁੰਬੀ ਵਜਾ ਰਿਹਾ ਇਸ ਹਾਲਤ ਦੇ ਵਿੱਚ, ਤਾਂ ਤੁਹਾਡੇ ਦਿਮਾਗ ਦੇ ਵਿੱਚ ਜਾਂ ਮਨ ਦੇ ਵਿੱਚ ਕੀ ਆਇਆ ਸੀਗਾ? ਤੁਸੀਂ ਕੀ ਸੋਚਿਆ ਸਭ ਤੋਂ ਪਹਿਲੀ ਵਾਰੀ?
ਅਮ, ਸਰ, ਅਸੀਂ ਤਾਂ ਅਮ, ਖੁਸ਼ੀ ਹੋਏ ਸੀਗੇ ਇਸ ਪੇਸ਼ੈਂਟ ਨੂੰ ਅ, ਅ, ਇਸ ਤਰ੍ਹਾਂ ਦੀ ਕੰਡੀਸ਼ਨ 'ਚ ਜੇ ਕਿ ਹਰ ਸਟਾਫ ਡਾਕਟਰ ਖੁਸ਼ੀ ਹੋਏਗਾ, ਅਸੀਂ ਖੁਸ਼ ਹੋਏ ਸੀਗੇ ਸਾਡਾ ਪੇਸ਼ੈਂਟ ਇਸ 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 ਕੰਡੀਸ਼ਨ 'ਚ ਹੈ ਕਿ ਆਪਣੀ ਜੋ ਫੀਲਿੰਗਸ ਹੈ ਸ਼ੇਅਰ ਕਰ ਰਿਹਾ ਸਾਡੇ ਨਾਲ।
ਖੁਸ਼ੀ ਵੀ ਹੁੰਦੀ ਹੈ ਇੱਕ ਕਹਿ ਸਕਦਾ ਸਟਾਫ ਨੂੰ ਕਿ ਜਦੋਂ ਪੇਸ਼ੈਂਟ ਠੀਕ ਹੋ ਜਾਂਦਾ, ਧੰਨਵਾਦ ਕਰਦਾ, ਤਾਂ ਖੁਸ਼ੀ ਵੀ ਕਾਫੀ ਹੁੰਦੀ ਹੈ, ਕਿਉਂਕਿ ਪੂਰਾ ਪਰਿਵਾਰ ਹੱਥ ਜੋੜ ਕੇ ਧੰਨਵਾਦ ਕਰ ਰਿਹਾ ਪੂਰੇ ਸਟਾਫ ਦਾ।
ਸਰ ਹਾਂ, ਰਿਲੇਟਿਵਸ ਵੀ ਬਹੁਤ ਕੋਆਪਰੇਟਿਵਸ ਨੇ। ਸਾਡੀ ਇੱਕ ਨਿੱਕੀ ਨਿੱਕੀ ਗੱਲ ਨੂੰ ਉਹਨਾਂ ਨੇ ਬਹੁਤ ਡੀਪਲੀ ਲਿਆ, ਹਰ ਚੀਜ਼ ਨੂੰ ਫੋਲੋ ਕੀਤਾ। ਸਾਡੀ ਸਾਰੀ ਗਾਈਡਲਾਈਨਸ, ਸਿਰਫ ਆਹ ਸਾਡੇ ਦੋਨਾਂ ਦੇ ਤਾਲਮੇਲ ਨਾਲ ਪੇਸ਼ੈਂਟ ਅੱਜ ਇਸ ਕੰਡੀਸ਼ਨ 'ਚ ਹੈ।
ਤੇ ਬਿਲਕੁਲ ਇਹ ਤਸਵੀਰ ਹੈ ਤੁਸੀਂ ਦੇਖੀ ਹੈ, ਜਿੱਥੇ ਸਟਾਫ ਨੇ ਵੀ ਦੱਸਿਆ ਹੈ ਕਿ ਕਿਸ ਤਰ੍ਹਾਂ ਦੀ ਹਾਲਤ ਸੀਗੀ। ਤਾਂ ਦੂਜੇ ਪਾਸੇ ਮੈਡਮ ਪਹੁੰਚੇ ਹੋਏ ਨੇ, ਮੈਡਮ ਨੇ ਵੀ ਦੱਸਿਆ। ਦੂਜੇ ਪਾਸੇ ਤੁਸੀਂ ਇਹ ਤਸਵੀਰ ਦੇਖੋ ਕਿ ਪਰਿਵਾਰ ਜਿਹੜਾ ਭਾਵੁਕ ਹੋਇਆ ਪਿਆ, ਕਿਉਂਕਿ ਸਟਾਫ ਨੇ ਇੰਨੀ ਮਿਹਨਤ ਕੀਤੀ ਕਿ ਅੱਜ ਇਹਨਾਂ ਦਾ ਪਰਿਵਾਰ ਦਾ ਜੀ ਜਿਹੜਾ ਹੈ ਉਹ ਪੂਰਾ ਠੀਕ ਹੋ ਚੁੱਕਿਆ ਹੈ। ਤਾਂ ਕੀ ਕਹਿਣਾ ਚਾਹੋਗੇ ਪੂਰੇ ਸਟਾਫ ਨੂੰ ਅੱਜ, ਕਿਉਂਕਿ ਹਾਲਤ ਕਾਫੀ?
ਇਹਨਾਂ ਸਾਡੇ ਵੱਲੋਂ ਦਿਲੋਂ ਦਿਲੋਂ ਬਹੁਤ ਧੰਨਵਾਦ ਜੀ, ਜਿਹੜੇ ਸਾ- ਬਾਬਾ ਜੀ ਨੂੰ ਠੀਕ ਕਰਤਾ ਜੀ ਇਹਨਾਂ ਨੇ ਜੀ। ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ ਇਹਨਾਂ ਦਾ ਜੀ ਸਾਡੇ ਵੱਲੋਂ ਜੀ।
ਤੇ ਜਿਸ ਤਰ੍ਹਾਂ ਕਿਹਾ ਗਿਆ ਕਿ ਗਾਣੇ ਰਿਕਾਰਡ ਕੀਤੇ ਹੋਏ ਨੇ ਹੈ ਬਾਪੂ ਜੀ ਨੇ ਤੁਹਾਡੇ ਨੇ?
ਹਾਂਜੀ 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 ਹਾਂ, ਗਾਣੇ ਕਰੇ ਹੋਏ ਨੇ ਜੀ ਇਹਨਾਂ ਨੇ।
ਹੂੰ ਕਿੰਨੇ ਕੁ?
ਇਹ ਹੋਣਗੇ ਜੀ ਆਪਣੇ ਵੀਹ ਪੱਚੀ ਹੋਣਗੇ ਜੀ।
ਹੂੰ
ਹਾਂ, ਜਿਹੜੇ ਇਹਨਾਂ ਨੇ ਆਪਣੇ ਗਾਏ ਹੋਏ ਨੇ ਜੀ।
ਅੱਛਾ,
ਹਾਂ, ਧਾਰਮਿਕ ਹੀ ਇਹ ਬਾਬਾ ਜੀ ਨੇ।
ਮਤਲਬ ਸ਼ੁਰੂ ਤੋਂ ਹੀ ਸ਼ੌਂਕ ਸੀਗਾ?
ਹਾਂਜੀ, ਬਾਬਾ ਜੀ ਨੂੰ ਸ਼ੁਰੂ ਤੋਂ ਸ਼ੌਂਕ ਸੀ ਜੀ ਧਾਰਮਿਕ ਹੀ ਗਾਣੇ ਗਾਉਣ ਦਾ ਜੀ।
ਹੂੰ ਤੇ ਹੁਣ ਇਹ ਬੋਲ ਸਕਦੇ ਨੇ ਜਾਂ ਨਹੀਂ?
ਨਹੀਂ, ਤੇ ਉਸ ਪਾਰ ਕੀ ਹੈ ਜੀ, ਇਸ ਕਰਕੇ ਬੋਲ ਨਹੀਂ ਸਕਦੇ ਜੀ। ਇਹ ਹਲੇ ਲੱਗ ਜਾਣਗੇ ਦੋ ਤਿੰਨ ਮਹੀਨੇ ਜੀ।
ਅੱਛਾ,
ਹਾਂਜੀ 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 ਹਾਂਜੀ, ਦੋ ਤਿੰਨ ਮਹੀਨੇ ਲੱਗ ਜਾਣਗੇ, ਫਿਰ ਬੋਲਣ ਲੱਗ ਜਾਣਗੇ ਜੀ।
ਖੁਸ਼ੀ ਹੁੰਦੀ ਹੈ ਕਿ ਅੱਜ ਬਿਲਕੁਲ ਠੀਕ ਹੋ ਚੁੱਕੇ ਨੇ ਨਾ, ਸਟਾਫ ਨੇ ਇੰਨੀ ਮਿਹਨਤ ਕੀਤੀ।
ਹਾਂਜੀ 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 ਹਾਂਜੀ, ਬਿਲਕੁਲ ਸਹੀ ਗੱਲ ਹੈ, ਖੁਸ਼ੀ ਹੈ ਜੀ ਸਾਨੂੰ ਬਹੁਤ ਜ਼ਿਆਦਾ ਜੀ। ਹਾਂਜੀ ਹਾਂਜੀ।
ਤਾਂ ਇਹ ਤਸਵੀਰ ਦੇਖੋ ਕਿ ਇਸ ਪਾਸੇ ਪਰਿਵਾਰ ਹੈ, ਦੂਜੇ ਪਾਸੇ ਸ਼ੇਰ ਜੀ ਨੇ। ਤਾਂ ਇਹ ਤਸਵੀਰ ਜਿਹੜੀ ਹੈ ICU ਦੀ ਹੈ। ICU ਦੇ ਵਿੱਚ ਇਸ ਸਮੇਂ ਕਹਿ ਸਕਦੇ ਹਾਂ ਕਿ ਅ, ਦੂਜੇ ਪਾਸੇ ਜੇਕਰ ਸਟਾਫ ਦੀ ਗੱਲ ਕਰ ਲਈਏ, ਸਟਾਫ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਹੈ ਕਿ ਉਹਨਾਂ ਦਾ ਜਿਹੜਾ ਪੇਸ਼ੈਂਟ ਸੀਗਾ ਉਹ ਠੀਕ ਹੋ ਚੁੱਕਿਆ। ਤਾਂ ਇਹ ਤਸਵੀਰ ਦੇਖੋ ਤੁਸੀਂ ਕਿ ਕਹਿ ਸਕਦੇ ਹਾਂ ਕਿ ਇਹ ਤੁੰਬੀ ਤੁਸੀਂ ਦੇਖੋ ਕਿ ਇਸੀ ਤੁੰਬੀ ਦੇ ਨਾਲ ਜਿਹੜੀ ਵੀਡੀਓ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀਗੀ, ਜਿਸ ਵਿੱਚ ਇਹ ਬਾਪੂ ਜੀ ਹੋਣੀ ਤੁੰਬੀ ਵਜਾਉਂਦੇ ਹੋਏ ਨਜ਼ਰ ਆ ਰਹੇ ਸੀਗੇ। ਤਾਂ ਕਹਿ ਸਕਦੇ ਹਾਂ ਚਿਹਰੇ ਤੇ ਸਮਾਈਲ ਹੈ, ਚਿਹਰੇ ਤੇ ਹਾਸਾ, ਤੁਸੀਂ ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ। ਤਾਂ ਬਿਲਕੁਲ ਇਹ ਤਸਵੀਰ ਤੁਸੀਂ ਦੇਖ ਲਈ ਹੈ ਕਿ ICU ਦੀ ਇਹ ਤਸਵੀਰ ਤੁਹਾਨੂੰ ਦਿਖਾਈ ਹੈ, ਜਿਸ ਵਿੱਚ ਸ਼ੇਰ ਜੀ ਜਿਹੜੇ ਨੇ ਤੁੰਬੀ ਵਜਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇਹਨਾਂ ਦੀ ਹਾਲਤ ਜਿਹੜੀ ਹੁਣ ਬਿਲਕੁਲ ਠੀਕ ਹੋ ਚੁੱਕੀ ਹੈ, ਕਿਉਂਕਿ ਮਾਤਾ ਕੌਸ਼ੱਲਿਆ ਦਾ ਜਿਹੜਾ ਸਟਾਫ ਸੀਗਾ ਪੂਰਾ, ਉਹਨਾਂ ਦੀ ਜਿਹੜੀ ਮਿਹਨਤ ਹੈ ਉਹ ਰੰਗ ਲਿਆਈ ਅੱਜ। ਤਾਂ ਪਰਿਵਾਰ ਦੇ ਵਿੱਚ ਇਸ ਸਮੇਂ ਖੁਸ਼ੀ ਦਾ ਮਾਹੌਲ ਹੈ। ਪਰਿਵਾਰ ਜਿਹੜਾ ਸਟਾਫ ਦਾ ਤੇ ਜਿਹੜੇ ਮੈਡਮ ਨੇ ਇੱਥੇ ਸਿਵਲ ਸਰਜਨ, ਉਹਨਾਂ ਦਾ ਧੰਨਵਾਦ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਤਸਵੀਰ ਜਿਹੜੀ ਹੈ ਦਿਖਾਈ ਹੈ ਤੁਹਾਨੂੰ। ਤਾਂ ਉਹਨਾਂ ਲੋਕਾਂ ਨੂੰ ਵੀ ਨਸੀਹਤ ਲੈਣੀ ਚਾਹੀਦੀ ਹੈ ਜਿਹੜੇ ਜ਼ਿੰਦਗੀ ਤੋਂ ਹਾਰ ਮੰਨ ਜਾਂਦੇ ਨੇ, ਕਿ ਜ਼ਿੰਦਗੀ ਦੇ ਵਿੱਚ ਮੁਸ਼ਕਿਲਾਂ ਬੜੀਆਂ ਆਉਂਦੀਆਂ ਨੇ, ਲੇਕਿਨ ਜ਼ਿੰਦਗੀ ਮੁਸ਼ਕਿਲਾਂ ਭਰੀ ਜ਼ਰੂਰ ਹੁੰਦੀ ਹੈ, ਉਹਨਾਂ ਮੁਸ਼ਕਿਲਾਂ ਨੂੰ ਪਾਰ ਕਰਕੇ ਹੀ ਜਿਹੜੀ ਮੰਜ਼ਿਲ ਪਾਈ ਜਾਂਦੀ ਹੈ। ਤਾਂ ਅੱਜ ਪਰਿਵਾਰ ਨੇ ਉਹ ਮੰਜ਼ਿਲ ਪਾ ਲਈ ਹੈ। ਤਾਂ ਇਹ ਤਸਵੀਰ ਤੁਹਾਨੂੰ ਦਿਖਾਈ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।